ਲੈ ਲਓ, ਚਾਹ ਪੀ ਲਓ। ਤੇ ਮੰਮੀ ਹੈ ਨੀ ਗੀ?
ਮੰਮੀ ਹੈ ਨੀ ਗੀ, ਡੈਡੀ ਹੈਗੇ।
ਮੈਂ ਵੀ ਮਾਤਾ ਦੇ ਕਹਿਣ ਤੇ ਆ ਗਿਆ। ਤੇ ਕਾਰਨ ਪਤਾ ਕੀ ਵੀ ਅੱਗੇ ਵੀ ਅਸੀਂ ਦੋ ਥਾਈਂ ਗੱਲ ਚਲਾਈ ਸੀ, ਉੱਥੇ ਸਾਡੀ ਗੱਲਬਾਤ ਨਹੀਂ ਬਣੀ। ਤੇ ਮੈਂ ਕਿਹਾ ਵੀ ਪਹਿਲਾਂ ਆਪਾਂ ਆਪ ਹੀ ਵੇਖ ਲਈਏ, ਜੇ ਗੱਲਬਾਤ ਬਣੀ ਤੇ ਫਿਰ ਸਾਰਿਆਂ ਨੂੰ ਦੱਸ ਦਿਆਂਗੇ, ਤੇ ਨਹੀਂ ਤਾਂ ਫਿਰ ਰਹਿਣ ਦਿਆਂਗੇ। ਹੈਂ? ਤੇ ਬਾਕੀ ਸਾਡਾ ਕੋਈ ਘਰ ਬਾਰ ਨਹੀਂ ਗਾ ਐਡਾ, ਕੋਈ ਸਾਡੇ ਕੋਠੀਆਂ ਨਹੀਂ ਪਾਈਆਂ, ਅਸੀਂ ਕਿਰਾਏ ਤੇ ਮਾਂ ਪੁੱਤ ਰਹਿੰਦੇ। ਜਿਹੜਾ ਕੁਝ ਵੇਖਣਾ ਹੁਣ ਵੇਖ ਲਓ, ਫਿਰ ਬਾਅਦ ਚ ਐਵੇਂ ਨਾ। ਤੇ ਤੁਸੀਂ ਵੀ ਜਿਵੇਂ ਦੱਸਦੇ ਵੀ ਭੈਣ ਕੋਲੇ ਰਹਿੰਦੇ ਆ।
ਅਸੀਂ ਵੀ ਇੱਥੇ 10 ਕੁ ਦਿਨ ਹੀ ਆਏ ਆ, ਤੇ ਅਸੀਂ ਤਾਂ ਰਹਿੰਦੇ ਆਪਦੀ ਭੈਣ ਕੋਲ ਹੀ ਰਹੀਦਾ ਸੀ ਜ਼ਿਆਦਾ। ਤੇ ਤੁਸੀਂ ਵੀ ਹੁਣ ਆਪਦਾ ਵੇਖ ਲਓ ਵੀ ਫਿਰ ਨਾ ਤੁਸੀਂ ਕਿਹਾ ਜੀ ਸਾਨੂੰ ਦੱਸਿਆ ਨੀ। ਵੀ ਉਹਦੇ ਨਿੱਕੇ ਨਿੱਕੇ ਬੱਚੇ ਆ, ਉਹ ਮੈਨੂੰ ਜਾਣ ਆਉਣ ਤੋਂ ਨਹੀਂ ਰੋਕਣਾ ਗਾ ਵੀ ਅਸੀਂ ਤਾਂ ਉਹਦੇ ਕੋਲ ਹੀ ਰਹੀਦਾ।
ਅਸਲ 'ਚ ਨਾ ਵੀ ਜੇ ਹਨਾ ਵੀ ਐ ਭੈਣ ਭਰਾਵਾਂ ਤੋਂ ਕੌਣ ਰੋਕਦਾ ਹੈ? ਜੇ ਤੁਸੀਂ ਸਹੀ ਤਰੀਕੇ ਨਾਲ ਜਾਓਗੇ, ਸਹੀ ਤਰੀਕੇ ਨਾਲ ਆਓਗੇ, ਤੇ ਸਾਨੂੰ ਕੀ ਲੋੜ ਆ ਰੋਕਣ ਦੀ?
ਠੀਕ।
ਤੇ ਉਹਦੇ ਕਿੱਡੇ ਕਿੱਡੇ ਬੱਚੇ ਉਹਦੇ?
ਉਹਦੇ ਛੋਟੇ ਛੋਟੇ ਬੱਚੇ ਆ।
ਤੇ ਛੋਟੇ ਆ, ਤੁਹਾਡੇ ਨਾਲ ਵਾਹਵਾ ਪ੍ਰੇਮ ਹੋਊਗਾ।
ਹਾਂਜੀ, ਬਹੁਤ ਪਿਆਰ ਕਰਦੀ ਸਾਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਅੱਗੇ ਸੰਜੋਗਾਂ ਦੇ ਹੈ। ਤੁਸੀਂ ਹੁਣ ਵੇਖ ਲਓ ਆਪਦਾ, ਤੁਸੀਂ ਉਹਨਾਂ ਕੱਲ੍ਹ ਨੂੰ ਕਹਿ ਦੇ ਐਂ ਕਿ ਜਾਓ।
ਨਹੀਂ ਨਹੀਂ, ਕਹਿੰਦੀ ਮੈਂ ਡੈਡੀ ਨੇ।
ਘੁੰਮਣ ਫਿਰਨ ਚੱਲੀਏ ਕਿਤੇ ਫਿਰ?
ਨਹੀਂ ਨਹੀਂ, ਅਸੀਂ ਨਹੀਂ ਐਵੇਂ ਘੁੰਮਣ ਫਿਰਨ ਜਾਈਦਾ ਹੁੰਦਾ। ਮੈਨੂੰ ਤਾਂ ਡੈਡੀ ਨੇ ਕਿਹਾ ਤੇ ਮੈਂ ਤਾਂ ਤਾਂ ਆਈ ਆ, ਨਹੀਂ ਤਾਂ ਮੈਂ ਆਉਣਾ ਨਹੀਂ ਸੀਗਾ। ਮੈਂ ਡੈਡੀ ਨੇ ਕਰਾਉਣਾ, ਜਿੱਥੇ ਵਿਆਹ ਡੈਡੀ ਕਹੂਗਾ ਤੇ ਮੈਂ ਤਾਂ ਉੱਥੇ ਹੀ ਕਰਾਉਣਾ ਵਾ। ਜੇ ਵਿਆਹ ਤੋਂ ਪਹਿਲਾਂ ਨਹੀਂ ਅਸੀਂ ਘੁੰਮੀ ਫਿਰੀਦਾ ਹੁੰਦਾ, ਵਿਆਹ ਕਹਿੰਦਾ ਕਰਾ ਲਓ, ਫਿਰ ਜਿੱਥੇ ਮਰਜ਼ੀ ਘੁੰਮੋ ਫਿਰੋ, ਜੋ ਮਰਜ਼ੀ ਕਰੋ।
ਚਲੋ, ਤੁਹਾਨੂੰ ਪਸੰਦ ਤਾਂ ਹੈ ਨਾ ਕੱਲ੍ਹ, ਤੁਹਾਡੇ ਮਨ ਨੂੰ ਹੈ ਪਸੰਦ ਵਿਆਹ?
ਹਾਂਜੀ ਹਾਂਜੀ, ਪਸੰਦ ਆ ਗਏ ਮੈਨੂੰ।
ਹੈਂ?
ਹਾਂਜੀ, ਡੈਡੀ ਨਾਲ ਗੱਲ ਕਰ ਲਿਆ ਜੇ ਫੋਨ 'ਚ।
ਚਲੋ, ਜੇ ਆਪਾਂ ਮੀਆਂ ਬੀਬੀ ਰਾਜੀ, ਕਿਆ ਕਰੇਗਾ ਕਾਜੀ।
ਹਾਂਜੀ।
ਹਨਾ? ਹਾਂ। ਤੇ ਫਿਰ ਹੁਣ ਤਾਂ ਫਿਰ ਆਪਾਂ ਨੂੰ ਰੱਬ ਵੀ ਨਹੀਂ ਰੋਕ ਸਕਦਾ।
ਨਹੀਂ ਰੋਕ ਸਕਦਾ, ਸਹੀ ਗੱਲ।
ਹੈਂ? ਤੇ ਚਲੋ ਫਿਰ ਚੱਲੀਏ ਫਿਰ। ਹਾਂਜੀ। ਤੇ ਮੈਂ ਹੁਣ ਘਰੇ ਛੱਡ ਕੇ ਆਵਾਂ ਕਿ ਉੱਥੋਂ ਚੱਲ ਜਾਓਗੇ ਤੁਸੀਂ?
ਨਹੀਂ ਜੀ, ਮੈਨੂੰ ਬੱਸ ਚੜ੍ਹਾ ਦਿਓ ਜੀ ਅੱਡੇ 'ਚ।
ਚਲੇ ਜਾਓਗੇ?
ਹਾਂਜੀ, ਆਪੇ ਚੱਲ।
ਤੇ ਕਿੰਨੇ, 10 ਦਿਨ ਇੱਥੇ ਆ?
ਹਾਂਜੀ, 10 ਦਿਨ ਹੀ ਆ।
ਚਲੋ, ਮੈਂ ਬਾਪੂ ਨਾਲ ਕਰਕੇ ਗੱਲ ਤੇ ਬਾਹਰ ਤੁਰ ਲਾਂਗੇ। ਤੇ ਤੁਸੀਂ ਫੋਨ ਨਹੀਂ ਰੱਖੋਗੇ?
ਨਹੀਂ ਜੀ, ਮੇਰੇ ਕੋਲ ਫੋਨ ਹੁੰਦਾ, ਡੈਡੀ ਕੋਲ ਫੋਨ ਹੁੰਦਾ, ਉਹਦੇ ਨਾਲ ਗੱਲ ਕਰ ਲਓ।
ਤੇ ਬਾਪੂ ਨੇ ਮੈਨੂੰ ਕਿਹਾ ਫੋਟੋ ਕਹਿੰਦਾ ਸੀ ਮੈਨੂੰ ਵੀ ਫੋਟੋ ਮੈਨੂੰ ਵੀ ਦੇ ਦਿਓ ਤੁਸੀਂ ਤੇ ਮੈਂ ਵੀ ਲੈ ਜਾਣਾ। ਇੱਕੋ ਜਿਹੀ ਨਹੀਂ ਹੁੰਦੀ ਗੀ।
ਹਾਂਜੀ।
ਤੇ ਕੋਸ਼ਿਸ਼ ਕਰੀਏ ਆਪਾਂ ਵੀ ਆਪਣਾ ਇਹ ਕੰਮ ਸਿਰੇ ਚੜ੍ਹ ਜੇ।
ਠੀਕ।
ਕਿਉਂ ਮੇਰੀ ਵੀ ਹੁਣ ਚਲੋ ਉਮਰ ਤਾਂ ਆਪਣੀ ਵੱਡੀ ਹੁੰਦੀ ਜਾਂਦੀ, ਪਰ ਵਿਆਹ ਦੀ ਕੋਈ ਉਮਰ ਨਹੀਂ ਹੁੰਦੀ।
ਨਹੀਂ।
ਹਨਾ? ਤੇ ਤੁਹਾਡੇ ਕੋਈ ਮਨ 'ਚ ਕੋਈ ਗੱਲਬਾਤ ਜਾਂ ਕਿਵੇਂ, ਜੇ ਕੋਈ ਬੋਝ ਹੋਵੇ ਤਾਂ ਮੈਨੂੰ ਦੱਸ ਸਕਦੇ।
ਨਹੀਂ ਨਹੀਂ, ਕੋਈ ਗੱਲ ਨਹੀਂ ਸਾਡੇ ਮਨ 'ਚ।
ਹੈਂ?
ਨਹੀਂ, ਕੋਈ ਗੱਲ।
ਹਾਂ, ਵੀ ਤੁਸੀਂ ਰਾਜੀ ਹੈ ਨਾ ਮਤਲਬ?
ਹਾਂਜੀ ਹਾਂਜੀ, ਰਾਜੀ।
ਹਾਂ, ਤੇ ਚਲੋ ਆਪਾਂ ਕੋਸ਼ਿਸ਼ ਕਰਾਂਗੇ, ਆਪਾਂ ਨੂੰ ਰੱਬ ਵੀ ਨਹੀਂ ਫਿਰ ਰੋਕ ਸਕਦਾ ਜੇ ਆਪਾਂ ਵਿਆਹ ਕਰਾਉਣਾ ਹੋਵੇ ਤਾਂ।
ਠੀਕ ਆ।
ਤੇ ਹੁਣ ਕਿਵੇਂ, ਹੁਣ ਜਾਣਾ ਹੀ ਹੈ?
ਹਾਂਜੀ।
ਤੇ ਮੈਂ ਤਾਂ ਕਹਿੰਦਾ ਝੱਟ ਘੁੰਮ ਫਿਰ ਲਈਏ।
ਨਹੀਂ ਨਹੀਂ, ਮੈਨੂੰ ਕਵੇਲਾ ਹੋਈ ਜਾਂਦੀ, ਮੈਂ ਜਾਣਾ ਵਾ। ਹਾਂਜੀ, ਕਵੇਲਾ ਨਹੀਂ ਨਹੀਂ, ਬਸ।
ਕੋਈ ਖਾਣਾ ਪੀਣਾ ਦੱਸ ਦਿਓ ਮੈਨੂੰ। ਹੈਂ?
ਨਹੀਂ ਨਹੀਂ।
ਚਲੋ ਤੁਸੀਂ ਐਂ ਕਰੋ, ਮੈਂ ਦਿੰਦਾ ਆਂਟੀ ਨੂੰ ਪੈਸੇ।
ਚਲ ਠੀਕ।
ਚੱਲ ਠੀਕ ਆ।
ਮਾਤਾ, ਮੈਂ ਗਿਆ ਸੀਗਾ, ਵੇਖ ਆਇਆ ਸੀ ਅੱਜ ਕੁੜੀ, ਪਰ ਚੱਕਰ ਕੀ ਐ ਵੀ ਤੈਨੂੰ ਮੈਂ ਤਾਂ ਨਹੀਂ ਲੈ ਕੇ ਗਿਆ, ਮੈਂ ਤੈਨੂੰ ਅੱਗੇ ਵੀ ਪਤਾ ਵੀ ਆਪਣੇ ਦੋ ਵਾਰੀ ਅੱਗੇ ਆਪਣਾ ਜਵਾਬ ਹੋ ਗਿਆ, ਫਿਰ ਸ਼ਰੀਕੇ ਕਬੀਲੇ ਨਾਲ ਚੰਗਾ ਹੀ ਨਹੀਂ ਲੱਗਦਾ ਬੰਦਾ। ਤੇ ਮੈਂ ਤੈਨੂੰ ਤਾਂ ਨਹੀਂ ਲੈ ਕੇ ਗਿਆ ਸੀ, ਮੈਂ ਕਿਹਾ ਪਹਿਲਾਂ ਮੈਂ ਵੇਖ ਆਵਾਂ ਤੇ ਕੁੜੀ ਨਾ ਮੈਨੂੰ ਜਵਾਬ ਦੇ ਦੇਵੇ ਜਾਂ ਮੇਰਾ ਨਾ ਮਨ ਮੰਨਿਆ ਤੇ ਫਿਰ। ਤੇ ਮੈਨੂੰ ਤਾਂ ਵੈਸੇ ਉਹ ਜਿਵੇਂ ਉਹਦੇ ਪਿਓ ਨੇ ਦੱਸਿਆ ਸੀ, ਮੈਨੂੰ ਤਾਂ ਕੁੜੀ ਪਸੰਦ ਆ ਹੁਣ।
ਹੁਣ ਤੈਨੂੰ ਪਸੰਦ ਹੈ ਕੁੜੀ?
ਹਾਂ, ਪਸੰਦ ਆ, ਮੇਰੀ ਉਮਰ ਦੇ ਨਾਲ ਦੀ ਹਾਨਣ ਹੈਗੀ ਐ ਤੇ
ਕਰ ਲੈ ਪਸੰਦ, ਕਰਾ ਲੈ, ਸਰੀਰਾਂ ਦਾ ਕੀ ਪਤਾ ਲੱਗਦਾ ਹੈ, ਕਿਹੜੇ ਵੇਲੇ ਕੀ ਹੋ ਜਾਂਦਾ। ਤੈਨੂੰ ਆਹਨੀ ਪੁੱਤ, ਲੱਭ ਕੇ ਕੁੜੀ ਤੇ ਆਪਦਾ ਘਰ ਅੱਡ ਲੈ ਮਾੜਾ ਚੰਗਾ।
ਤੇ ਕਿਉਂ, ਤੂੰ ਕਿੱਥੇ ਚੱਲੀ ਐ?
ਬੰਦੇ ਦਾ ਕੀ ਕੀ ਬਣਦਾ, ਕੀ ਨਹੀਂ।
ਉਹ ਨਹੀਂ ਮਾਤਾ, ਤੂੰ ਕਿੱਧਰ ਜਾਣਾ ਐ? ਨਾ ਮੇਰੀ ਮਾਂ, ਐਵੇਂ ਨਾ ਕਰਿਆ ਕਰ, ਪੁੱਠਾ ਥੋੜਾ ਸੋਚੀਦਾ।
ਚੱਲ ਮੈਂ ਆਹਨੀ ਆਂ, ਜੀਂਦਿਆਂ ਤੇਰਾ ਘਰ ਅੱਡਿਆ ਜਾਏ, ਤੇਰੇ ਬੱਚੇ ਹੋ ਜਾਣ, ਉਹਨਾਂ ਨੂੰ ਮੈਂ ਵੇਖ ਜਾਵਾਂ, ਪੋਤਰੀ ਪੋਤਰੇ। ਹੈਂ?
ਉਵੇਂ ਤਾਂ ਮੈਂ ਕਾਹਦਾ ਕਰਾਉਣਾ ਸੀ, ਆ ਤੇਰੀਆਂ ਗੱਲਾਂ ਕਰਕੇ ਮੈਨੂੰ ਕਰਾਉਣਾ ਪੈਣਾ ਵੀ ਮਾਂ ਮੇਰੀ ਐਵੇਂ ਤਰਸਦੀ ਰਹਿੰਦੀ ਹੈ, ਕੰਮ ਕਾਰ ਕਰਨਾ ਔਖਾ ਹੋ ਜਾਂਦਾ ਹੈ। ਤੇ ਪਹਿਲਾਂ ਤੈਨੂੰ ਪਤਾ ਮੈਂ ਆਪਦੇ ਕਾਮਯਾਬੀ ਪਿੱਛੇ ਭੱਜਿਆ ਫਿਰਿਆ ਤੇ ਟਾਈਮ ਲੰਘ ਗਿਆ, ਮੈਂ ਸੋਚਿਆ ਸੀ ਕਾਮਯਾਬ ਕਰਕੇ ਆਵਾਂਗੇ। ਹੁਣ ਇਹ ਚੱਲ ਪਰਿਵਾਰ ਦਾ ਗਰੀਬ ਹੈ ਤੇ ਉਹਨੇ ਮੈਨੂੰ ਦੱਸਿਆ ਵੀ ਇਹਦੀ ਮਾਂ ਤਾਂ ਹੈ ਨਹੀਂ ਗੀ ਤੇ ਇੱਕ ਉਹਦੀ ਭੈਣ ਕੋਲੇ ਰਹਿੰਦੀ ਹੈ ਤੇ ਭਣਵਈਆਂ ਕੋਲੇ, ਤੇ ਉੱਥੇ ਤਾਂ ਰਹਿੰਦੇ ਨੇ ਵੀ ਉਹਨਾਂ ਦਾ ਜਿਹੜਾ ਸ਼ਰੀਕਾ ਨਾ ਇਹਦੀ ਭੈਣ ਦਾ, ਉਹ ਜ਼ਮੀਨ ਜਮੂਨ ਖੋਹਣ ਨੂੰ ਫਿਰਦੇ, ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਤੇ ਇਹ ਉੱਥੇ ਰਹਿੰਦੇ। ਉਹ ਕਹਿੰਦੇ ਮੇਰੇ ਬਾਪੂ ਨੇ ਵੀ ਐਂ ਕਿਹਾ ਵੀ ਕਿੰਨਾ ਕੁ ਚਿਰ ਮੈਂ ਬੈਠਾ ਰਹਾਂਗਾ, ਪਤਾ ਕੋਈ ਨਹੀਂ ਗਾ, ਸਾਰੀ ਉਮਰ ਹੁਣ ਇੱਥੇ ਥੋੜਾ ਤੂੰ ਬੈਠੀ ਰਹਿਣਾ ਹੈ, ਵੀ ਤੂੰ ਆਪਦਾ ਵਿਆਹ ਸ਼ਾਦੀ ਕਰਾ ਕੇ ਤੇ ਆਪਦਾ ਮੈਨੂੰ ਫਾਰਗ ਕਰ। ਤੇ ਮੈਨੂੰ ਤਾਂ ਠੀਕ ਲੱਗਾ, ਕਿਉਂ ਮੈਂ ਉਹਨੂੰ ਕਿਹਾ ਵੀ ਘੁੰਮਣ ਫਿਰਨ ਚੱਲੀਏ, ਜੇ ਉਹੋ ਜਿਹੇ ਹੁੰਦੇ ਤਾਂ ਤੈਨੂੰ ਪਤਾ ਅੱਜ ਕੱਲ੍ਹ ਹਨਾ। ਤੇ ਉਹਨੇ ਮੈਨੂੰ ਕਿਹਾ ਮੈਂ ਤਾਂ ਬਾਪੂ ਦੇ ਕਹਿਣ ਤੇ ਹੀ ਆਈ ਆਂ ਤੇ ਮੈਨੂੰ ਕੋਈ ਇੰਟਰਸਟ ਨਹੀਂ ਗਾ ਇਹ ਚੀਜ਼ਾਂ 'ਚ, ਤੇ ਘੁੰਮਣ ਫਿਰਨ ਮੈਂ ਨਹੀਂ ਜਾਣਾਗਾ।
ਚੰਗਾ ਪੁੱਤ, ਕਰਾ ਲੈ, ਕੁੜੀ ਆਵੇ ਜਿਹੜਾ ਘਰ ਮੱਲ ਲਵੇ ਆਪਦਾ, ਚੁੱਲ੍ਹਾ ਚੌਕਾ ਸੰਭਾਲੇ, ਮੈਂ ਤਾਂ ਦੋ ਫੁਲਕੇ ਖਾਣੇ ਨੇ। ਚਲੋ ਸੱਚੇ ਪਾਤਸ਼ਾਹ, ਮੇਰੇ ਪੁੱਤਰ ਦਾ ਘਰ ਵਸ ਜਾਵੇ, ਮੈਂ ਵੀ ਜ਼ਿੰਦਗੀ ਦੇ ਚਾਰ ਦਿਨ ਸੁੱਖ ਵੇਖ ਲਵਾਂ। ਜ਼ਿੰਦਗੀ ਦਾ ਕੀ ਪਤਾ ਕਿਹੜੇ ਦਿਨ ਕੀ ਬਣ ਜਾਂਦਾ ਹੈ। ਮੈਂ ਵੀ ਚਾਰ ਦਿਨ ਸੁੱਖ ਦੇ ਵੇਖ ਕੇ ਜਾਵਾਂਗੀ, ਪੋਤਰੀ ਪੋਤਰਾ ਵੇਖ ਜਾਵਾਂ ਕੋਈ, ਜੋ ਮਹਾਰਾਜ ਨੇ ਕਰਮਾਂ 'ਚ ਲਿਖਿਆ ਕਰਨਾ ਤਾਂ ਉਵੇਂ ਹੀ।
ਹਾਏ ਰੱਬਾ, ਤੂੰ ਕੀ ਬਣਾ ਤਾ? ਐਵੇਂ ਇਹਨਾਂ ਦੀ ਮਾਂ ਹੁਣ ਮੈਂ ਬਣਾਂਗੀ। ਉਹ ਤਾਂ ਵਿਆਹ ਦੀ ਗੱਲ ਕਰਕੇ ਆਈ, ਰੱਬਾ ਕੀ ਬਣਾ ਤਾ ਤੂੰ। ਹੁਣ ਨਹੀਂ ਮੈਂ ਵਿਆਹ ਕਰਵਾਉਣਾ ਗਾ ਮਹਾਰਾਜ, ਮੈਂ ਤਾਂ ਇਹਨਾਂ ਨੂੰ ਪਾਲ ਪੋਸ ਕੇ ਵੱਡਾ ਕਰਨਾ ਬਸ, ਹੋਰ ਮੇਰੀ ਕੋਈ ਸੋਚ। ਹੁਣ ਮਾਂ ਵੀ ਤੁਹਾਡੀ ਮੈਂ ਆ ਤੇ ਪਿਓ ਵੀ ਤੁਹਾਡਾ ਮੈਂ। ਆਪਾਂ ਹੁਣ ਦੂਜੇ ਪਿੰਡ ਰਹਿਣ ਲੱਗ ਜਾਣਾ, ਆਪਾਂ ਆਹ ਪਿੰਡ ਛੱਡ ਹੀ ਦੇ। ਚੰਗਾ।
ਫੋਨ ਕੀਤਾ ਸੀ, ਕਿਵੇਂ ਉਤਲਿਆ, ਚੱਕ ਲਿਆ ਕਿ ਨਹੀਂ ਚੱਕਿਆ?
ਬੀਬੀ, ਕਿੱਥੇ ਫੋਨ, ਕੋਈ ਨਹੀਂ ਚੱਕਿਆ ਫੋਨ। ਪਤਾ ਨਹੀਂ ਕੀ ਗੱਲ ਹੈ ਵੀ ਤੁਸੀਂ ਫੋਨ ਚੱਕ ਲਓ, ਫੋਨ ਹੀ ਨਹੀਂ ਚੱਕਿਆ।
ਚੱਲ ਨਹੀਂ ਤੇ ਨਾ ਸਹੀ, ਹੋਰ ਬਥੇਰੇ ਰਿਸ਼ਤੇ।
ਤੇ ਉਹ ਜਿੱਥੇ ਰਹਿੰਦੇ ਸੀਗੇ ਤੇ ਉੱਥੇ ਵੀ ਮੈਂ ਗਿਆ ਰਿਹਾ ਤੇ ਉੱਥੇ 10 ਕੁ ਦਿਨ ਵਾਸਤੇ ਆਏ ਸੀ। ਉਹ ਕਹਿੰਦੇ ਬਾਈ ਇੱਥੋਂ ਤਾਂ ਇੱਕ ਅੱਧਾ ਦਿਨ ਹੀ ਰਹੇ ਤੇ ਉਹ ਚਲੇ ਗਏ। ਤੇ ਕਿੱਡੀ ਮਾੜੀ ਗੱਲ ਹੈ ਹਨਾ, ਵੀ ਕਿੱਡੀਆਂ ਕਿੱਡੀਆਂ ਗੱਲਾਂ ਕੀਤੀਆਂ। ਉਹਦਾ ਪਿਓ ਕਹਿੰਦਾ ਸੀ, ਹੈਂ, ਆਪ ਹੀ ਸੱਦਿਆ ਉਹਨਾਂ ਨੇ।
ਚੱਲ ਨਹੀਂ ਤਾਂ ਨਾ ਸਹੀ, ਆਪਾਂ ਹੋਰ ਲੱਭ ਲਾਂਗੇ।
ਗੱਲ ਕੁੜੀਆਂ ਦੀ ਨਹੀਂ ਹੁੰਦੀ ਗੀ ਵੀ ਜਾਂ ਤਾਂ ਬੰਦੇ ਨੂੰ ਹਨਾ ਚੀਜ਼ ਦਿਸੇ ਨਾ, ਤੇ ਜੇ ਦਿਸ ਜੇ ਨਾ ਫਿਰ ਉਹਦਾ ਦੁੱਖ ਜਿਹਾ ਹੁੰਦਾ ਹੈ। ਜਾਂ ਤਾਂ ਚੀਜ਼ ਮਿਲੇ ਨਾ, ਤੇ ਜੇ ਮਿਲ ਕੇ ਹੱਥ ਚੋਂ ਖੋਹ ਲੈਣੀ ਫਿਰ ਨਹੀਂ ਫਾਇਦਾ। ਤੇ ਰੱਬ ਮੇਰੇ ਨਾਲ ਹੀ ਪਤਾ ਨਹੀਂ ਕਾਹਤੋਂ, ਤਾਂ ਤਾਂ ਮੈਂ ਵਿਆਹ ਨਹੀਂ ਸੀ ਕਰਾਉਂਦਾ, ਤੂੰ ਮੈਨੂੰ ਜ਼ਿਆਦਾ ਕਰੀ ਗਈ।
ਤੇ ਫੇਰ ਕੀ ਪੁੱਤ, ਵਿਆਹ ਤਾਂ ਹੁਣ ਕਰਾਉਣਾ ਹੀ ਏ, ਇਹ ਨਹੀਂ ਤੇ ਹੋਰ ਸਹੀ।
ਉਹ ਪਤਾ ਨਹੀਂ ਛੱਡ ਕੇ ਕਿੱਥੇ ਚਲੇ ਗਏ। ਵੀ ਤੂੰ ਹਨਾ ਵੀ ਮੈਨੂੰ ਜਵਾਬ ਦੱਸ ਤਾਂ ਦਿਓ, ਫੋਨ ਹੀ ਚੱਕਦੇ ਹੁਣ ਤੇ।
ਤੇ ਹੁਣ ਆਪਾਂ ਉਹਨਾਂ ਦੇ ਮਗਰ ਜਾਣਾ ਕੋਈ? ਨਹੀਂ ਤੇ ਨਾ ਸਹੀ, ਤੇਰੇ ਕੋਲ ਹੋਰ ਕੁੜੀ ਲੱਭ ਲਾਂਗੀ ਮੈਂ।
ਚਲੋ ਫਿਰ ਜੋ ਰੱਬ ਦਾ ਭਾਣਾ ਉਹ ਹੀ ਸੀ, ਜੋ ਲਿਖਿਆ ਸੀ।
ਹੋਰ ਪੁੱਤ ਕੋਈ ਹੋਰ ਮਾੜੀ ਚੰਗੀ ਲੱਭ ਲਾਂਗੇ, ਇਹ ਥੋੜਾ ਹੁਣ ਉਹਨੂੰ ਆਪਾਂ ਨੂੰ ਮਿਲੇਗੀ।
ਨਹੀਂ, ਹੁਣ ਮੈਂ ਬਾਈ ਅੱਜ ਤੋਂ ਬਾਅਦ ਚ ਮੈਂ ਸੋਚ ਲਿਆ ਮੈਂ ਵਿਆਹ ਕਰਾਉਣਾ ਹੀ ਨਹੀਂ। ਤੂੰ ਲੱਖ ਕਹੀ ਜਾ ਮੈਨੂੰ, ਮੈਂ ਨਹੀਂ ਵਿਆਹ।
ਨਾ, ਵਿਆਹ ਤਾਂ ਮੈਂ ਕਰਾਂਗੀ, ਵਿਆਹ ਬਿਨਾਂ ਤਾਂ ਮੈਂ ਨਹੀਂ, ਮੇਰਾ ਘਰ ਕੌਣ ਸੰਭਾਲੇਗਾ?
ਗੱਲ ਮੇਰੀ ਸੁਣ ਵੀ ਆਪਾਂ ਨਾ ਇੱਥੇ ਵੀ ਤੈਨੂੰ ਪਤਾ ਕਿਰਾਏ ਤੇ ਸੀ, ਤੇ ਆਪਾਂ ਨਾ ਉਹ ਮੇਰੀ ਹੋ ਗਈ ਬਦਲੀ, ਤੇ ਆਪਾਂ ਉਹ ਦੂਜੇ ਪਿੰਡ ਚਲੇ ਜਾਣਾ ਉੱਥੇ, ਤੇ ਉੱਥੇ ਉਹ ਘਰ ਵੀ ਦੇ ਦੇਣਗੇ ਤੇ ਗੱਡੀ ਵੀ ਆਪਾਂ ਨੂੰ ਦੇ ਦੇਣਗੇ। ਮੇਰਾ ਹੁਣ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ।
ਚਲੋ ਇਹ ਤਾਂ ਕੋਈ ਨਹੀਂ ਪੁੱਤ, ਤੇਰੇ ਮੈਂ ਮਗਰ ਆਂ, ਜਿੱਥੇ ਤੂੰ ਜਾਏਗਾ ਉੱਥੇ ਮੈਂ ਜਾਵਾਂਗੀ।
ਚੱਲ ਤੂੰ ਕਰ ਲੈ ਤਿਆਰੀ ਤੇ ਆਪਾਂ ਚਲੇ ਜਾਣਾ ਹੈ।
ਕੋਈ ਨਹੀਂ, ਚੱਲਦੇ।
ਹਾਂ, ਮੇਰਾ ਹੁਣ ਇੱਥੇ ਦਿਲ ਜਿਹਾ ਨਹੀਂ ਲੱਗਦਾ। ਲੋਕ ਨਾ ਐਵੇਂ ਅਗਲੇ ਕਹਿੰਦੇ ਹੋ ਗਿਆ ਰਿਸ਼ਤਾ, ਐਂ ਜੋ ਅੱਖਾਂ ਹੀ ਨਹੀਂ ਮਿਲਦੀਆਂ ਗੀਆਂ। ਉਹ ਜਾਂ ਤਾਂ ਕਹਿੰਦੇ ਨਾ ਤੇ ਕਹਿ ਕੇ ਤੇ ਹੁਣ ਨਾ ਫਿਰ ਫੋਨ ਹੀ ਚੱਕ।
ਕੋਈ ਨਹੀਂ, ਕੋਈ ਨਹੀਂ, ਦਿਲ ਨਾ ਭੈੜਾ ਕਰ, ਹੋਰ ਬਥੇਰੇ ਰਿਸ਼ਤੇ।
ਚਲੋ ਕੋਈ ਨਹੀਂ, ਜਿਵੇਂ ਰੱਬ ਨੂੰ ਮਨਜ਼ੂਰ, ਮੇਰੇ ਨਾਲ ਹੀ ਹੋਣਾ ਸੀ। ਤੇਰਾ ਪਿੰਡ ਤੁਹਾਡਾ ਪਹਿਲਾਂ ਇਹੀ ਹੈ?
ਨਹੀਂ ਜੀ, ਅਸੀਂ ਹੋਰ ਕਿਤੇ ਰਹਿੰਦੇ ਹੁੰਦੇ ਸੀ।
ਅੱਛਾ, ਇੱਥੇ ਤੁਸੀਂ ਰਹਿੰਦੇ ਆ?
ਹਾਂ, ਹੁਣ ਇੱਥੇ ਰਹਿੰਦੇ ਆ, ਪਹਿਲਾਂ ਅਸੀਂ ਦੋ ਹੋਰ।
ਪੁੱਤ, ਤੁਹਾਡੇ ਘਰੇ ਕੌਣ ਕੌਣ ਹੈ?
ਇੱਕ ਮੇਰੇ ਮੰਮਾ, ਇੱਕ ਮੇਰਾ ਬ੍ਰਦਰ ਆ, ਬਸ ਤਿੰਨ ਜਣੇ ਸੀ।
ਤੇ ਤੇਰੇ ਪਾਪਾ ਕਿੱਥੇ ਪੁੱਤ?
ਉਹ ਤਾਂ ਬਾਬਾ ਜੀ ਕੋਲੇ ਚੱਲ ਗਏ ਸੀ, ਮੈਂ ਵੇਖਿਆ ਨਹੀਂ ਸੀ, ਉਹ ਚੱਲ ਗਏ।
ਵੇਖ ਲੈ ਮਾਤਾ, ਹਨਾ, ਤੇ ਰੱਬ ਦੇ ਰੰਗ, ਵਿਚਾਰੀ ਛੋਟੀ ਜਿਹੀ ਬੱਚੀ ਤੇ ਬਾਪੂ ਇਹਦਾ ਹੈ ਹੀ ਨਹੀਂਗਾ, ਹਨਾ।
ਹਾਂ, ਪਰਮਾਤਮਾ ਹੈ, ਉਹਦੇ ਨਾਲ ਕਿੰਦਾ ਜ਼ੋਰ ਹੈ, ਹਨਾ?
ਕਿੰਦਾ ਜ਼ੋਰ ਚੱਲਦਾ ਹੈ।
ਮਾਲਕ ਨੇ ਕੋਈ ਵੇਖਣਾ ਛੋਟਾ ਜਾਂ ਵੱਡਾ।
ਹਾਂ, ਤੇ ਪੜ੍ਹਾਈ ਤੇ ਸਾਡੀ ਕੁੜੀ ਕਿਵੇਂ, ਹੁਸ਼ਿਆਰ ਹੈ ਕਿ ਕਿਵੇਂ?
ਹਾਂਜੀ, ਹੁਸ਼ਿਆਰ ਆ।
ਐਵੇਂ ਤਾਂ ਨਹੀਂ ਬੋਲਦੀ ਕਿਤੇ?
ਨਹੀਂ ਨਹੀਂ।
ਹਾਂ ਪੁੱਤ, ਇਹ ਤੇਰੀ ਫਿਰ ਪੱਕੀ ਬੈਸਟ ਫਰੈਂਡ ਹੈ?
ਹਾਂਜੀ।
ਹਾਂ, ਤੇ ਉਹ ਨਾ ਤੁਹਾਡੇ ਘਰ ਦੇ ਆਉਂਦੇ ਆ ਪੁੱਤ, ਤੇ ਉਹ ਤੈਨੂੰ ਲੈ ਕੇ ਹੁਣ ਜਾਣਗੇ, ਠੀਕ ਹੈ? ਤੇ ਮੈਂ ਤਾਂ ਤੈਨੂੰ ਇਹਨੂੰ ਲੈਣ ਗਿਆ ਸੀ, ਮੈਂ ਕਿਹਾ ਚੱਲ ਮੈਂ ਨਾਲ ਉਹਨੂੰ ਵੀ ਲੈ ਆਵਾਂ।
ਰਲ ਕੇ ਰਿਹਾ ਕਰੋ ਦੋਵੇਂ ਪ੍ਰੇਮ ਪਿਆਰ ਨਾਲ, ਹਨਾ? ਦੋਵੇਂ ਭੈਣਾਂ ਬਣ ਜਾਓ, ਕਿਸੇ ਨਾਲ ਮਾੜੀ ਨਹੀਂ, ਚੰਗੀ ਨਹੀਂ, ਲੜਨਾ ਨਹੀਂ ਪੁੱਤ, ਲੜਾਈ 'ਚ ਕੋਈ ਫਾਇਦਾ ਨਹੀਂ। ਤੇ ਜਿੱਧਰ ਜਾਓ, ਸਕੂਲੇ ਜਾਓ ਤਾਂ ਰਲ ਕੇ ਰਿਹਾ ਕਰੋ, ਇੱਕ ਦੂਜੇ ਨਾਲ ਕੰਮ ਕਾਰ ਰਲ ਕੇ ਕਰਿਆ ਕਰੋ।
ਆ ਗਏ ਪੁੱਤ।
ਠੀਕ ਹੈ, ਚਲ ਆ ਚੱਲੀਏ।
ਬਹਿ ਜਾਓ ਪੁੱਤ।
ਨਹੀਂ, ਅਸੀਂ ਘੰਟਾ
ਬਹਿ ਜਾਓ, ਬਹਿ ਜਾਓ, ਚਾਹ ਪੀ ਲਓ।
ਨਹੀਂ ਨਹੀਂ ਬਾਬਾ।
ਚਾਹ ਚੂਹ ਪੀ ਕੇ ਚਲੇ ਜਾਇਆ ਜੇ।
ਫੇਰ ਆਵਾਂਗੇ ਕਿਸੇ ਦਿਨ।
ਕੋਈ ਨਾ, ਫੇਰ ਨਹੀਂ ਆਇਆ ਜਾਂਦਾ ਹੁੰਦਾ, ਬੈਠ ਜਾਓ 10।
ਸਾਨੂੰ ਛੇਤੀ ਆ ਥੋੜ੍ਹੀ ਜਿਹੀ ਤਾਂ।
ਬਹਿ ਜਾਓ, ਚਾਹ ਵੀ ਨਹੀਂ ਪੀਂਦੇ ਪਏ। ਹੁਣ ਅੱਗੇ ਮਾਤਾ, ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂ, ਦੱਸ।
ਵੈਸੇ ਤਾਂ ਮੈਂ ਉਹ ਭੱਜ ਹੀ ਗਿਆ, ਮੂੰਹ ਤੇ ਦੱਸ ਦੇਣੀ ਸੀ। ਇਹ ਪਤਾ ਤੈਨੂੰ ਕੌਣ ਸੀਗੀ ਕੁੜੀ ਇਹ?
ਕੌਣ ਸੀ?
ਇਹ ਉਹ ਕੁੜੀ ਜਿਹਦੇ ਕਰਕੇ ਆਪਾਂ ਪਿੰਡ ਛੱਡ ਕੇ ਆਏ, ਜਿਹਦੇ ਨਾਲ ਵਿਆਹ ਹੁੰਦਾ ਸੀ।
ਵੇਖ ਲੈ, ਬੰਦਾ ਦੀਦ ਨੂੰ ਭੁੱਲਦਾ ਤੇ ਦੀਦ ਅੱਗੇ ਹੀ ਆ ਕੇ ਫੇਰ ਖਲੋ ਜਾਂਦੀ। ਕੀ ਕਰੀਏ ਹੁਣ?
ਵੇਖ ਲੈ ਰੱਬ ਦੇ ਰੰਗ ਹਨਾ, ਉਹਦੇ ਤਾਂ ਹੁਣ ਦੋ ਦੋ ਹਨਾ ਜਵਾਕ ਵੇਖ ਲੈ, ਤੇ ਆਪਣਾ ਮੈਂ ਕਰਾਇਆ ਹੀ ਨਹੀਂ ਵਿਆਹ।
ਤੇ ਆਪਾਂ ਹੁਣ ਕੀ ਕਰ ਸਕਦੇ, ਮਾਲਕ ਦੇ ਵੱਸ।
ਅਤੀਤ ਨੂੰ ਜਿੰਨਾ ਮਰਜ਼ੀ ਲੁਕੋ ਲਓ, ਅੱਗੇ ਆ ਹੀ ਜਾਣਾ। ਜਿਹਨੂੰ ਪ੍ਰਮਾਤਮਾ ਨੇ ਤੁਹਾਨੂੰ ਮਿਲਾਉਣਾ ਹੈ, ਉਹਨੇ ਮਿਲਾਉਣਾ ਹੀ ਮਿਲਾਉਣਾ। ਅਤੀਤ ਨੂੰ ਬੰਦਾ ਜਿੰਨਾ ਮਰਜ਼ੀ ਛੁਪਾ ਲੇ ਹਨਾ, ਹੁਣ ਉਹਦੇ ਤਾਂ ਵੇਖ ਲੈ ਦੋ ਦੋ ਹਨਾ ਜਵਾਕ ਹੋ ਗਏ ਤੇ ਉਦੋਂ ਆਪਣਾ ਫੋਨ ਹੀ ਨਹੀਂ ਚੱਕਿਆ।
ਤੇ ਆਪਣੇ ਕਰਮਾਂ 'ਚ ਨਹੀਂ ਸੀ ਨਾ ਫਿਰ।
ਮੈਂ ਤਾਂ ਕਿਹਾ ਪਤਾ ਨਹੀਂ ਕੀ ਕੋਈ ਗੱਲ ਹੀ ਨਾ ਬਣ ਗਈ ਹੋਵੇ, ਫੋਨ ਹੀ ਨਹੀਂ ਚੱਕਿਆ ਆਪਣਾ, ਜਵਾਬ ਹੀ ਨਹੀਂ ਦਿੱਤਾ।
ਸੰਜੋਗ ਦੀ ਗੱਲ ਹੈ ਨਾ, ਜੇ ਸੰਜੋਗ ਮਿਲੇ ਹੁੰਦੇ ਤੇ ਹੋ ਜਾਂਦਾ, ਜਦੋਂ ਸੰਜੋਗ ਹੀ ਨਹੀਂ ਸੀ ਤੇਰੇ ਨਾਲ ਤੇ ਪੁੱਤ ਤੇਰੇ ਨਾਲ ਕਿਵੇਂ ਹੋ ਜਾਂਦਾ?
ਪਰ ਦੁੱਖ ਤਾਂ ਆਉਂਦਾ ਹਨਾ, ਨਾ ਸਾਹਮਣੇ ਆਉਂਦੇ ਨਾ ਫਿਰ ਠੀਕ ਸੀ। ਚਲੋ ਕਿਤੇ ਮੈਂ ਪੁੱਛੂੰਗਾ ਤਾਂ ਜ਼ਰੂਰ ਮਾਤਾ, ਜਾਣਨ ਦੀ ਕੋਸ਼ਿਸ਼ ਤਾਂ ਮੈਂ ਕਰੂੰਗਾ। ਤੁਸੀਂ ਫੋਨ ਕਿਉਂ ਨਹੀਂ ਕੀਤਾ, ਧੋਖਾ ਕਿਉਂ ਕੀਤਾ?
ਮੈਂ ਪਹਿਲੋਂ ਗੱਲ ਕਰਕੇ ਤੇ ਮਗਰੋਂ ਤੁਸੀਂ ਹੁਣ ਸਾਡੇ ਨਾਲ ਧੋਖਾ ਕਰ ਲਿਆ ਤੇ ਅਸੀਂ ਤਾਂ ਬੈਠੇ ਆਂ ਤੇ ਤੂੰ ਬੱਚਿਆਂ ਵਾਲੀ ਹੋ ਗਈ।
ਚਲੋ ਕੋਈ ਨਹੀਂ।
ਮਾਸੀ ਮਾਂ, ਕੀ ਗੱਲ ਹੋ ਗਈ?
ਕੁਛ ਨਹੀਂ ਪਤਾ।
ਨਹੀਂ, ਤੁਸੀਂ ਮੈਨੂੰ ਦੱਸੋ ਕੀ ਗੱਲ ਹੋ ਗਈ? ਆਹ ਫੋਟੋ ਕਿਹਦੀ ਆ? ਇਹ ਮੈਨੂੰ ਫੋਟੋ ਦਿਖਾਓ ਮਾੜੀ ਜਿਹੀ।
ਨਹੀਂ, ਰਹਿਣ ਦੇ ਪੁੱਤ ਤੂੰ।
ਪਤਾ ਨਹੀਂ ਤੁਹਾਡੀ ਸਹੇਲੀ ਤੇ ਡੈਡੀ ਦੀ ਫੋਟੋ ਆ, ਇਹਨਾਂ ਦੀ ਫੋਟੋ ਤੁਹਾਡੇ ਕੋਲ ਕਿਵੇਂ ਆ ਗਈ? ਮਾਸੀ ਮਾਂ, ਮੈਨੂੰ ਸੱਚ ਸੱਚ ਦੱਸੋ ਕੀ ਕਹਾਣੀ ਕੀ ਆ?
ਪਹਿਲਾਂ ਅਸੀਂ ਮਿਲੇ ਸੀਗੇ ਦੋਵੇਂ ਹੋਟਲ ਤੇ, ਉਹ ਉੱਥੇ ਮਿਲੇ ਸੀਗੇ। ਪਹਿਲਾਂ ਮੇਰਾ ਡੈਡੀ ਮਿਲਿਆ ਸੀਗਾ, ਉਹਨੇ ਸਾਰੀ ਪੁੱਛ ਦੱਸ ਕੀਤੀ ਸੀਗੀ ਵੀ ਇਹਦੇ ਨਾਲ ਮੇਰੀ ਥੋੜ੍ਹੀ ਜਿਹੀ ਕੋਈ ਗੱਲਬਾਤ ਚੱਲਦੀ ਸੀਗੀ ਤੇ ਆਹ ਕਹਾਣੀ ਸੀਗੀ। ਵੀ ਮਾਂ ਨਾਲ ਮੈਂ ਵਾਅਦਾ ਕੀਤਾ ਸੀਗਾ, ਤੁਸੀਂ ਨਿੱਕੇ ਨਿੱਕੇ ਸੀਗੇ, ਵੀ ਤੁਹਾਨੂੰ ਮੈਂ ਛੱਡ ਨਹੀਂ ਸਕਦੀ ਸੀਗੀ ਤੇ ਮੈਂ ਬਾਅਦ ਚ ਵਿਆਹ ਕਰਵਾਇਆ ਹੀ ਨਹੀਂਗਾ, ਵੀ ਮੈਂ ਬੱਚੇ ਜਿੱਥੇ ਜਾਣੇ ਵੀ ਨਾਲ ਹੀ ਤੁਹਾਨੂੰ ਜਾਣਾ ਵਾ। ਤੇ ਇੱਕ ਘਰ ਆਇਆ ਸੀਗਾ ਵੀ ਉਹ ਕਹਿੰਦੇ ਬੱਚੇ ਨਹੀਂ ਸਾਨੂੰ ਚਾਹੀਦੇ, ਵੀ ਤੂੰ ਹੀ ਚਾਹੀਦੀ ਸਾਨੂੰ। ਫਿਰ ਮੈਂ ਵਿਆਹ ਕਰਵਾਇਆ ਹੀ ਨਹੀਂ।
ਓਹੋ ਮਾਸੀ ਮਾਂ, ਐਡੀ ਵੱਡੀ ਕੁਰਬਾਨੀ ਤੁਸੀਂ ਦੇ ਤੀ, ਉਹ ਵੀ ਸਾਡੇ ਵਾਸਤੇ। ਅਗਲਿਆਂ ਦੀ ਨਿਗਾਹ ਚ ਉੱਤੋਂ ਤੁਸੀਂ ਝੂਠੀ ਪੈ ਗਏ ਤੇ ਉੱਤੋਂ ਤੁਸੀਂ ਕਿਸੇ ਨਾਲ ਵਿਆਹ ਵੀ ਨਹੀਂ ਕਰਵਾਇਆ ਗਾ। ਐਡੀ ਵੱਡੀ ਕੁਰਬਾਨੀ। ਅਜ ਸਾਡੀ ਨਿਗਾਹ ਚ ਤੁਹਾਡੀ ਇੱਜ਼ਤ ਹੋਰ ਵੀ ਜ਼ਿਆਦਾ ਵਧ ਗਈ ਮਾਸੀ।
ਚੱਲ ਕੋਈ ਨਹੀਂ ਪੁੱਤ, ਤੁਹਾਡੇ ਬਦਲੇ ਮੈਨੂੰ ਕਰਨਾ ਪਿਆ ਵਾ। ਮੈਨੂੰ ਮਹਾਰਾਜ ਨੇ ਕੀਤਾ ਹੀ ਹੁਣ ਕੀ ਕਰਾਂ ਤੇ ਮੇਰਾ ਜੋਰ ਵੀ ਨਹੀਂ ਚੱਲਿਆ ਗਾ ਪੁੱਤ, ਮੈਂ ਤਾਂ ਉਹਨੂੰ ਨਹੀਂ ਛੱਡ ਸਕਦੀ ਸੀ ਮੈਂ।
ਚੰਗਾ ਮਾਸੀ, ਹੁਣ ਮੈਂ ਚੱਲਦਾ, ਤੇ ਆ ਤੂੰ ਬੀਤੀਆਂ ਗੱਲਾਂ ਨੂੰ ਹੁਣ ਭੁੱਲ ਜਾ ਤੇ ਚੁੱਪ ਕਰ ਜਾ ਹਨਾ, ਤੇ ਚੱਲ ਮੈਂ ਪ੍ਰਸ਼ਾਦਾ ਜਾ ਕੇ ਛਕਦਾ।
ਚੱਲ ਚੰਗਾ ਪੁੱਤ, ਭੁੱਲਣਾ ਹੀ ਪੈਣਾ ਪੁੱਤ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਪੁੱਤ?
ਹਾਂ ਹਾਂ, ਤੇ ਆਹ ਜਿਹੜੀ ਤੁਹਾਡੀ ਨਿੱਕੀ ਕੁੜੀ ਆ, ਇਹਦੇ ਮੈਂ ਡੈਡੀ ਨਾਲ ਤਾਂ ਮਿਲ ਲਿਆ, ਪਰ ਇਹਦੀ ਮੰਮੀ ਕਿੱਥੇ ਆ?
ਹਾਂ। ਠੀਕ। ਇਹ ਪੁੱਤ ਮੰਮੀ ਕਦੋਂ, ਮੁੰਡਾ ਮੇਰਾ ਬਾਹਰ ਗਿਆ ਸੀ।
ਅੱਛਾ।
ਉੱਥੇ ਵਿਚਾਰੀ ਨੂੰ ਕੋਈ ਛੱਡ ਗਿਆ ਸੀ ਤੇ ਉਹ ਅਸੀਂ ਲਿਆ ਕੇ ਪਾਲੀ ਘਰੇ।
ਅੱਛਾ, ਤੁਸੀਂ
ਮੰਮੀ ਕਿੱਥੋਂ, ਮੁੰਡੇ ਮੇਰੇ ਦਾ ਵਿਆਹ ਨਹੀਂ ਹੋਇਆ।
ਅੱਛਾ।
ਤੇ ਇਹ ਬਾਹਰ ਵਿਚਾਰੀ ਲੱਭੀ ਸੀ, ਅਸੀਂ ਲਿਆ ਕੇ ਘਰੇ ਪਾਲੀ।
ਅੱਛਾ, ਮੈਨੂੰ ਲੱਗਾ ਵੀ ਇਹ ਤੁਹਾਡੀ ਕਿਧਰੇ ਆਪਦੀ ਕੁੜੀ ਆ।
ਨਹੀਂ, ਆਪਦੀ ਕਿੱਥੋਂ, ਮੁੰਡੇ ਦਾ ਤਾਂ ਵਿਆਹ ਨਹੀਂ ਕੀਤਾ ਮੈਂ।
ਅੱਛਾ, ਆ ਮੇਰੀ ਭੈਣ ਵਾਂਗੂ ਹੀ ਤੁਹਾਡਾ ਕਿੱਸਾ ਵਾ। ਵਿਆਹ ਨਹੀਂ ਕੀਤਾ ਕਿਉਂ? ਇੰਨੀ ਉਮਰ ਹੋ ਗਈ ਬਾਈ ਦੀ, ਕੋਈ ਰਿਸ਼ਤਾ ਨਹੀਂ ਦਿੰਦਾ ਤਾਂ ਨਹੀਂ ਵਿਆਹ ਕਰਾਉਂਦੇ?
ਰਿਸ਼ਤਾ ਕੀਤਾ ਸੀ।
ਅੱਛਾ।
ਜਿੱਥੇ ਕਰਾਉਂਦਾ ਸੀ ਉੱਥੇ ਹੋਇਆ ਨਹੀਂ ਤੇ ਮੁੜ ਕੇ ਇਹਨੇ ਵਿਆਹ ਕਰਾਇਆ ਹੀ ਨਹੀਂ।
ਅੱਛਾ, ਹੁਣ ਅੱਗੇ ਮੈਂ ਕੀ ਕਹਿਣਾ। ਅੱਛਾ, ਇਹ ਫਿਰ ਪ੍ਰੇਮ ਪਿਆਰ ਦਾ ਮਸਲਾ ਸੀਗਾ।
ਪ੍ਰੇਮ ਪਿਆਰ ਕਾਹਦਾ, ਇਹ ਇੱਕ ਦਿਨ ਤਾਂ ਮਿਲੇ ਸੀ।
ਅੱਛਾ।
ਜਿਹਦੇ ਵਿੱਚ ਰਿਸ਼ਤਾ ਨਹੀਂ ਹੋਇਆ ਤੇ ਪ੍ਰੇਮ ਪਿਆਰ ਕਾਹਦਾ ਪੁੱਤ ਰਹਿ ਗਏ।
ਹਾਂ, ਆਵੇ ਮੇਰੀ ਮਾਸੀ ਮਾਂ ਨਾਲ ਵੀ ਐਂ ਹੀ ਹੋਇਆ ਨਾ, ਉਹਦੇ ਨਾਲ ਵੀ ਐਂ ਹੀ ਹੋਇਆ ਵਾ।
ਇਹ ਤੇਰੀ ਮਾਸੀ ਸੀ?
ਹਾਂ, ਮੇਰੇ ਮਾਤਾ ਪਿਤਾ ਤੇ ਮੇਰੇ ਨਾਨਾ ਜੀ, ਉਹ ਤਾਂ ਐਕਸੀਡੈਂਟ ਵਿੱਚ ਹਨਾ ਉਹਨਾਂ ਦੀ ਡੈਥ ਹੋ ਗਈ। ਮੈਂ ਨਾ ਆਪਦੀ ਮਾਸੀ ਮਾਂ ਨੂੰ ਨਾ ਬਾਈ ਦੀ ਫੋਟੋ ਲੈ ਕੇ ਨਾ ਰੋਂਦੀ ਨੂੰ ਵੇਖਿਆ ਸੀਗਾ, ਨਾਲ ਗੱਲ ਕਰਨ ਆਇਆ ਵਾ।
ਤੇ ਉਹ ਮੈਂ ਉੱਥੇ ਇਹਨੂੰ ਵੇਖਿਆ, ਮੈਂ ਫੋਟੋ ਤੇ ਇਹਦੇ ਕੋਲ ਹੀ, ਇਹ ਵੀ ਫੋਟੋ ਲੈ ਕੇ ਰੋਂਦਾ ਏ।
ਤੇ ਕਿਉਂ ਨਾ ਆਪਾਂ ਦੋਨਾਂ ਦੇ ਸੰਜੋਗ ਹੀ ਜੋੜ ਦਈਏ।
ਤੇ ਉਹ ਆਪਾਂ ਨੂੰ ਕੀ ਚਾਹੀਦਾ ਹੈ?
ਹਾਂ, ਨਾਲੇ ਉਹ ਖੁਸ਼ ਤੇ ਨਾਲੇ ਉਹ ਖੁਸ਼, ਹੋਰ ਆਪਾਂ ਨੂੰ ਕੀ ਚਾਹੀਦਾ ਮਾਤਾ, ਹੋਰ ਤੂੰ ਦੱਸ।
ਉਹਨਾਂ ਨੂੰ ਮੇਲ ਦਈਏ ਆਪਾਂ। ਆਪ ਕੁਛ ਨਹੀਂ ਚਾਹੀਦਾ, ਮਿਲ ਜਾਣ, ਉਹ ਵੀ ਰੋਂਦਾ ਤੇ ਇਹ ਵੀ ਰੋਂਦੀ, ਤੇ ਮਿਲ ਜਾਣ ਤੇ ਚੱਲ ਆਪਣਾ ਮਹਾਰਾਜ ਨੇ ਕਾਜ ਸਵਾਰ ਕਰਨੇ।
ਹੋਰ
ਮੈਂ ਇਧਰ ਮੁੰਡੇ ਨੂੰ ਮਨਾਉਣੀ ਆ ਤੇ ਆਪ ਕਿਹੜਾ ਕਿਸੇ ਨੂੰ ਸੱਦਣਾ, ਆਪਾਂ ਉੱਥੇ ਗੁਰਦੁਆਰੇ ਜਾ ਕੇ ਚਾਰ ਲਾਵਾਂ ਪੜ੍ਹਾ ਦਿੰਨੇ।
ਲੈ ਮਾਤਾ ਜੀ, ਅਸੀਂ ਤਾਂ ਇਹੀ ਚਾਹੁੰਦੇ ਸੀਗੇ, ਲੈ ਤੁਸੀਂ ਤਾਂ ਸਾਡਾ ਮੇਰਾ ਦਿਲ ਹੀ ਖੁਸ਼ ਕਰ ਸੀ ਨਾਲ ਗੱਲ ਹਨਾ, ਤੇ ਵੀ ਤੁਸੀਂ ਵੀ ਬਾਈ ਨਾਲ ਗੱਲ ਕਰੋ ਤੇ ਆਪਾਂ ਕੱਲ ਨੂੰ ਚੁੰਨੀ ਚੜਾਵਾ ਕਰ ਦਿੰਦੇ ਹਾਂ।
ਹਾਂ, ਉਹਨੇ ਮਨਾਉਣਾ ਸੀ ਮੈਨੂੰ ਤੇ ਅਸੀਂ ਇੱਕ ਗੱਲਬਾਤ ਕਰਨੀ ਸੀ।
ਹਾਂ,
ਤੇ ਚੱਲ ਕੋਈ ਨੀ, ਜੇ ਮਹਾਰਾਜ ਨੇ ਸੰਜੋਗ ਲਿਖੇ ਨੇ, ਇਹਨਾਂ ਦੇ ਲਿਖੇ।
ਜਾ ਕੇ ਆਪਣੀ ਮਾਸੀ ਨਾਲ ਗੱਲ ਕਰ, ਤੁਸੀਂ ਬਾਈ ਨਾਲ ਕਰੋ।
ਆ ਚੱਲ ਉਹਨੂੰ ਤਾਂ ਹਾਲੇ ਮੈਂ ਦੱਸਣਾ ਏ, ਉਹ ਵੇਖੀ ਕਿੱਦਾਂ ਰਾਜੀ ਹੁੰਦਾ ਜਦੋਂ ਉਹਨੂੰ ਪਤਾ ਲੱਗੇਗਾ ਕਿ ਵਿਆਹ ਹੀ ਨਹੀਂ ਕਰਾਇਆ। ਪਰਮਾਤਮਾ ਤੂੰ ਹੀ ਹੈ ਸਭ ਦੇ ਜੋੜੀਆਂ।
ਅੱਜ ਆਇਆ ਸੀ ਕੋਈ?
ਆਈ ਸੀ ਬੁੱਢੇ ਨੀ ਗੱਲ।
ਅੱਛਾ।
ਉਹਦਾ ਭਰਾ ਆਇਆ ਸੀ ਉਹਨੂੰ ਲੈਣ।
ਅੱਛਾ, ਉਹ ਮੁੰਡਾ ਆਇਆ ਸੀਗਾ।
ਹਾਂ, ਉਹ ਮੁੰਡਾ।
ਆ ਮੈਨੂੰ ਮੰਮੀ ਦੱਸਦੀ ਪਈ ਸੀਗੀ, ਕਹਿੰਦੀ ਉਹ ਆਇਆ ਸੀਗਾ ਵੀਰਾ, ਫਿਰ ਆਇਆ ਸੀਗਾ। ਤੇ ਚਲੋ ਲੈ ਗਿਆ ਫਿਰ ਕੁੜੀ ਨੂੰ?
ਕੁੜੀ ਲੈ ਗਈ ਸੀ ਤੇ ਉਹਨੇ ਮੈਨੂੰ ਗੱਲ ਦੱਸੀ ਹੋਰ ਹੀ।
ਹੋਰ ਹੀ ਗੱਲ ਦੱਸੀ?
ਹਾਂ, ਕਹਿੰਦਾ ਵੀ ਅਸੀਂ ਨਿੱਕੇ ਨਿੱਕੇ ਦੋਵੇਂ ਭੈਣ ਭਰਾ ਤੇ ਸਾਡਾ ਮਾਂ ਪਿਓ ਦਾ ਮਰ ਗਿਆ ਸੀ।
ਅੱਛਾ।
ਤੇ ਇਹ ਸਾਡੀ ਮਾਸੀ ਏ।
ਉਹ ਮਾਂ ਨਹੀਂ ਗੀ ਉਹਨਾਂ ਦੀ?
ਮਾਂ ਨਹੀਂ ਜੀ, ਮਾਸੀ ਉਹ ਉਹਦੀ।
ਅੱਛਾ, ਮਾਸੀ ਹੈ।
ਮਾਸੀ ਨੇ ਪਾਲਿਆ ਹੈ।
ਅੱਛਾ, ਤੇ ਇਹਦਾ ਵਿਆਹ ਨਹੀਂ ਹੋਇਆ?
ਇਹਨੇ ਵਿਆਹ ਕਰਾਇਆ ਹੀ ਨਹੀਂ।
ਵਿਆਹ ਕਾਹਤੋਂ ਨਹੀਂ ਕਰਾਇਆ?
ਉਹ ਕਹਿੰਦੀ ਵੀ ਇਹ ਜਿਹੜੇ ਦੋ ਬੱਚੇ ਨੇ, ਅੱਛਾ, ਤੇ ਇਹਨਾਂ ਨੂੰ ਮੈਂ ਜਿੱਥੇ ਸੱਟਾਂ ਭੈਣ ਤੇ ਭਰਾਈਆਂ ਜਾਂ ਮਾਰ, ਤੇ ਮੈਂ ਹੁਣ ਇਹ ਬੱਚੇ ਆਪ ਸਾਂਭਾਂਗੀ। ਜਿਹਦੇ ਘਰੇ ਮੈਂ ਵਿਆਹ ਕਰਨਾ ਨਹੀਂ ਤੇ ਉਹਦੇ ਬੱਚੇ ਨਹੀਂ ਰੱਖਣੇ।
ਤੇ ਨਹੀਂ, ਤੂੰ ਆਪਣਾ ਕਾਹਤੋਂ, ਆਪਾਂ ਨੂੰ ਦੱਸਦੀ ਤਾਂ ਸੀ, ਮੇਰਾ ਤਾਂ ਫੋਨ ਹੀ ਨਹੀਂ ਚੱਕਿਆ ਉਹਨਾਂ ਨੇ।
ਫੋਨ ਕੀ ਚੱਕਣਾ, ਉਹ ਉਹਦੀ ਇਹ ਵਿਆਹ ਤੇ ਦੂਜੇ ਦਿਨ ਤੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਫੋਨ ਟੁੱਟ ਗਿਆ ਉੱਥੇ।
ਅੱਛਾ।
ਤੇ ਉਹਨਾਂ ਵਿਚਾਰਿਆਂ ਨਾਲ ਆਹ ਨਹੀਂ ਵਾਪਰ ਗਈ।
ਆਪਾਂ ਗਲਤੀ ਸਮਝੀ ਗਏ।
ਤੇ ਆਪਾਂ ਗਲਤੀ ਸਮਝੀ ਗਏ।
ਅੱਛਾ, ਵੀ ਇਹ ਉਹਦੇ ਬੱਚੇ ਨਹੀਂ ਗੇ, ਵੀ ਇਹਨੇ ਵਿਆਹ ਨਹੀਂ ਕਰਵਾਇਆ ਗਾ।
ਵਿਆਹ ਨਹੀਂ ਕਰਾਇਆ, ਉਹਦੀ ਮਾਸੀ ਏ, ਉਹਨਾਂ ਨੂੰ ਸਾਰਾ ਕੁਝ ਦੱਸਦਾ ਹੈ। ਤੇ ਹੈਂ, ਤੇ ਉਹ ਕਹਿੰਦਾ ਵੀ ਮੈਂ ਵੀ ਆਪਦੀ ਮਾਸੀ ਨੂੰ ਮਨਾਉਣਾ ਤੇ ਤੂੰ ਆਪਦੇ ਪੁੱਤ ਨੂੰ ਮਨਾ ਮਾਤਾ, ਤੇ ਆਪਾਂ ਇਹਨਾਂ ਦਾ ਕਾਰਜ ਰਾਸ ਕਰੀਏ। ਇਹ ਸਵੇਰੇ 9 ਵਜੇ ਸੁੱਤਾ ਸੀ, ਵੇਲੇ ਤਿਆਰ ਹੋ ਗਏ, ਆਪਾਂ ਚੱਲ।
ਵੇਖ ਲੈ ਪਰਮਾਤਮਾ ਦੇ ਰੰਗ ਹਨਾ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ, ਕਿੱਥੇ ਆਣ ਕੇ ਕਿੱਥੇ ਮਿਲਾਤਾ। ਤਾਂ ਹੀ ਵਾਹਿਗੁਰੂ ਦੇ ਰੰਗ ਨੇ, ਉਹ ਜੋ ਮਰਜ਼ੀ ਕਰ ਸਕਦਾ ਹੈ। ਤੇਰਾ ਸ਼ੁਕਰ ਹੈ ਮਾਲਕਾ, ਕੱਲ੍ਹ ਨੂੰ ਦਿਨ ਸੁੱਖ ਦਾ ਚੜ੍ਹੇ।
ਗੰਦ ਬੜਾ ਪਾਉਂਦੇ ਜਵਾਕ।
ਆਵੇ ਮਾਸੀ ਮਾਂ, ਮੈਂ ਨੀਤੂ ਨੂੰ ਲੈ ਆਇਆ ਵਾ। ਹਨਾ, ਮੈਂ ਆ ਗਈ ਆ।
ਅੱਛਾ।
ਤੇ ਮੇਰੀ ਗੱਲ ਸੁਣੋ, ਜਿਵੇਂ ਤੁਸੀਂ ਨੀ ਕੱਲ੍ਹ ਉਹਨਾਂ ਦੀ ਹਨਾ ਨੀਤੂ ਦੀ ਸਹੇਲੀ ਦੇ ਡੈਡੀ ਦੀ ਫੋਟੋ ਵੇਖ ਕੇ ਰੋਈ ਜਾਂਦੇ ਸੀਗੇ ਹਨਾ, ਅੱਜ ਮੈਂ ਵੀ ਦੇਖਿਆ ਜੋ ਵੀ ਉਸੇ ਤਰ੍ਹਾਂ ਰੋਈ ਤੁਰੇ ਆਉਂਦੇ ਸੀਗੇ। ਮੈਨੂੰ ਉਹਨਾਂ ਦੀ ਮਾਤਾ ਜੀ ਨੇ ਦੱਸਿਆ ਵੀ ਉਹ ਵੀ ਐ ਸਾਰਾ ਦਿਨ ਰੋਂਦੇ ਰਹਿੰਦੇ।
ਉਹ ਕਾਹਦੇ ਰੋਂਦੇ ਨੇ? ਅਸੀਂ ਕੀ ਲੈਣਾ ਰੋਈ ਜਾਂਦੇ ਹੈਂ? ਉਹਨੇ ਤਾਂ ਵਿਆਹ ਕਰਵਾਇਆ ਤੇ ਉਹ ਉਹਦੀ ਐਡੀ ਸਾਰੀ ਉਹਦੀ ਧੀ ਵੀ ਹੈਗੀ ਕੋਲ।
ਓਏ, ਉਹ ਧੀ ਉਹਦੇ ਉਹ ਵਿਆਹ ਕਰਵਾ ਕੇ ਨਹੀਂ ਲਈ ਸੀ। ਅਸਲ 'ਚ ਮੈਨੂੰ ਹੁਣ ਅੱਜ ਸਾਰੀ ਕਹਾਣੀ ਪਤਾ ਦੱਸਿਆ ਉਹਨਾਂ ਨੇ। ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਧੀ ਉਹਨਾਂ ਦੀ ਆਪਦੀ ਨਹੀਂ ਗੀ, ਉਹ ਤਾਂ ਉਹਨਾਂ ਨੂੰ ਕਿਧਰੋਂ ਲੱਭੀ ਸੀਗੀ ਤੇ ਉਹਨਾਂ ਨੇ ਸੋਚਿਆ ਕਿ ਉਹ ਅਸੀਂ ਆਪ ਪਾਲ ਲਈਏ। ਉਹਨਾਂ ਦੀ ਮਾਤਾ ਜੀ ਨੇ ਤੇ ਮੈਂ ਵੀ ਕਰ ਲਈ, ਅਸੀਂ ਦੋਨਾਂ ਨੇ ਮਿਲ ਕੇ ਕਰ ਲਈ ਗੱਲ ਪੱਕੀ, ਠੀਕ ਹੈ ਨਾ? ਅਸੀਂ ਤਾਂ ਬਾਬੇ ਨੂੰ ਵੀ ਕਹਿ ਤਾ ਵਾ ਵੀ ਤੜਕੇ 9 ਵਜੇ ਗੁਰਦੁਆਰੇ, ਉੱਥੇ ਅਸੀਂ ਤੁਹਾਡੇ ਦੋਨਾਂ ਦਾ ਆਨੰਦ ਕਾਰਜ ਕਰਵਾ ਕੇ ਦੋਨਾਂ ਦਾ ਵਿਆਹ ਕਰਵਾ ਦੇਣਾ ਵਾ।
ਨਹੀਂ ਕਰਵਾਉਣੇ ਜੇ। ਹੁਣ ਤੂੰ ਵੀ ਮੇਰਾ, ਤੂੰ ਵੀ ਸ਼ੇਰ ਪੁੱਤ ਏ, ਉਹ ਮੇਰੀ ਐਡੀ ਸਾਰੀ ਕੁੜੀ ਆ, ਮੈਨੂੰ ਕੀ ਲੋੜ ਵਿਆਹ ਕਰਾਉਣ ਦੀ?
ਨਹੀਂ ਨਹੀਂ, ਮੈਂ ਤਾਂ ਹੁਣ ਗੱਲ ਪੱਕੀ ਕਰ ਆਇਆ ਵਾ, ਉਹ ਵੀ ਮੰਨ ਗਿਆ। ਉਹ ਤਾਂ ਨਾਲੇ ਸਾਨੂੰ ਦੋਨਾਂ ਨੂੰ ਵੀ ਰੱਖਣ ਲਈ ਉਹ ਤਾਂ ਰਾਜ਼ੀ ਹੋ ਗਿਆ।
ਵਿਆਹ ਕਰਵਾ ਸਕਦੀ ਸੀ। ਲੋਕੀ ਕੀ ਕਹਿਣਗੇ, ਲੋਕਾਂ ਦਾ ਤਾਂ ਮੂੰਹ ਫੜ ਲੈਣਾ ਵਾ।
ਲੈ ਲੋਕਾਂ ਦਾ ਕੀ ਆ, ਲੋਕੀ ਤਾਂ ਭੌਂਕਦੇ ਹੀ ਰਹਿੰਦੇ ਆ, ਲੋਕਾਂ ਦਾ ਨਹੀਂ ਸੋਚੀਦਾ ਹੁੰਦਾ ਗਾ।
ਚੱਲ ਵੇਖ ਲੈ ਫਿਰ ਜਿਵੇਂ ਤੈਨੂੰ ਸੱਚ ਲੱਗਦਾ, ਪਰ ਇਹਨੂੰ ਤਾਂ ਮੈਂ ਨਾਲ ਹੀ ਨਹੀਂ ਜਾਣਾ।
ਹਾਂ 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 ਹਾਂ, ਗੱਲ ਪੱਕੀ ਹੋ ਗਈ ਆ ਤੇ ਕੱਲ੍ਹ ਨੂੰ ਤੁਹਾਡੇ ਦੋਨਾਂ ਦਾ ਅਸੀਂ ਆਨੰਦ ਕਾਰਜ ਕਰਵਾ ਦੇਣਾ ਵਾ। ਹੁਣ ਜਿਹੜੀ ਤਿਆਰੀ ਕਰਨੀ ਕਰ ਲਓ, ਠੀਕ ਆ ਨਾ? ਹਾਂ, ਮੈਂ ਉਧਰ ਨੀਤੂ ਨੂੰ ਵੀ ਕਹਿ ਤਾ ਵਾ ਤੇ ਉਹ ਵੀ ਆਪਣੀ ਸਮਾਨ ਵਗੈਰਾ ਤਿਆਰ ਕਰਦੀ ਪਈ ਆ। ਚੱਲ ਠੀਕ ਆ।
ਹਾਂ, ਉਹਨੇ ਤੇ ਸਾਡੇ ਮੇਲ ਕਰਾਉਣੀ ਸੀ। ਸ਼ੁਕਰ ਮਹਾਰਾਜ।
ਰਾਮਦਾਸਪੁਰ ਡਿਠੇ ਸਭੇ ਥਾਂ,
ਹੇ ਵਾਹਿਗੁਰੂ ਪ੍ਰਮਾਤਮਾ, ਆਹ ਸਾਰਾ ਪਰਿਵਾਰ ਅੱਜ ਮੈਨੂੰ ਤੂੰ ਦਿੱਤਾ ਹੈ ਤੇ ਕਿਰਪਾ ਕਰਕੇ ਪਰਿਵਾਰ ਦੀ ਸਾਡੀ ਆਪਸ ਵਿੱਚ ਬਣਾਈ ਰੱਖਣੀ, ਨੂੰਹ ਸੱਸ ਦੀ ਬਣਾਈ ਰੱਖਣੀ। ਚਲੋ ਫਿਰ ਚੱਲੀਏ ਆਪਾਂ ਘਰਾਂ ਨੂੰ, ਬਾਕੀ ਕੰਮ ਕਾਰ ਉੱਥੇ ਵੀ ਕਰਨੇ ਜਾ ਕੇ।